Kubija ਕੌਣ ਸੀ? ਅੱਜ ਦੀ ਇਸ ਵੀਡੀਓ ਵਿੱਚ ਆਪਾਂ kubija ਦੀ ਜਾਣਕਾਰੀ ਪ੍ਰਾਪਤ ਕਰਨੀ ਹੈ ਕਿ ਉਹ ਕੌਣ ਸੀ ਤੇ ਗੁਰਬਾਣੀ ਵਿੱਚ ਵੀ ਉਸ ਦਾ ਨਾਮ ਆਇਆ ਹੈ। ਸੋ ਕਹਿੰਦੇ ਹਨ ਕਿ ਜੋ ਵੀ ਕੋਈ kubija ਦੀ ਇਸ ਕਥਾ ਨੂੰ ਸੁਣਦਾ ਹੈ, ਉਸ ਦਾ ਮਨ ਪਰਮਾਤਮਾ ਦੇ ਪ੍ਰਤੀ ਪ੍ਰੇਮ ਦੇ ਵਿੱਚ ਆ ਜਾਂਦਾ ਹੈ। ਆਓ ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। Kubija ਇੱਕ ਨੌਜਵਾਨ ਲੜਕੀ ਸੀ। ਉਸ ਦੀ ਉਮਰ ਕੋਈ ਬਹੁਤ ਜ਼ਿਆਦਾ ਨਹੀਂ ਸੀ ਤੇ ਉਹ ਇੱਕ ਦਾਸੀ ਸੀ। ਉਹ ਰਾਜਾ ਕੰਸ ਦੇ ਰਾਜ ਮਹਿਲ ਤੇ ਉਸ ਦੇ ਬਾਗ ਵਿੱਚ ਮਾਲਣ ਦਾ ਕੰਮ ਕਰਦੀ ਸੀ। ਸਾਰੇ ਉਸ ਨੂੰ kubija ਮਾਲਣ ਆਖ ਕੇ ਬੁਲਾਉਂਦੇ ਸਨ। ਉਹ ਛੋਟੀ ਉਮਰ ਦੀ ਤੇ ਬਹੁਤ ਹੀ ਜ਼ਿਆਦਾ ਸੁੰਦਰ ਸੀ, ਪਰ ਭਗਵਾਨ ਦੀ ਐਸੀ ਲੀਲਾ ਕਿ ਉਸ ਦੇ ਲੱਕ ਵਿੱਚ ਕੁੱਬ ਸੀ। ਉਹ ਕੁੱਬੀ ਹੋ ਕੇ ਤੁਰਦੀ ਸੀ, ਤਦੇ ਉਸ ਦਾ ਨਾਮ kubija ਸੀ। ਉਸ ਦੇ ਸੁੰਦਰਤਾ ਤੇ ਅਕਲ ਦੀ ਹਰ ਕੋਈ ਪ੍ਰਸ਼ੰਸਾ ਕਰਦਾ ਸੀ। ਜਦੋਂ ਕੁੱਬ ਨੂੰ ਦੇਖਦਾ ਸੀ ਤਾਂ ਭਗਵਾਨ ਨੂੰ ਕੋਸਦਾ ਸੀ ਕਿ ਐਸੀ ਸੁੰਦਰਤਾ ਬਖਸ਼ ਕੇ ਕੁੱਬ ਕਿਉਂ ਰੱਖਿਆ ਹੈ। ਭਗਵਾਨ ਦੀ ਲੀਲਾ ਨੂੰ ਕੋਈ ਨਹੀਂ ਸੀ ਜਾਣਦਾ। ਉਹ ਖੇਲ ਸੀ ਜੋ ਸਮੇਂ ਨਾਲ ਹੋਣਾ ਸੀ। ਜਵਾਨ ਹੋ ਕੇ ਜਦੋਂ ਕ੍ਰਿਸ਼ਨ ਜੀ ਮਥੁਰਾ ਗਏ ਤਾਂ ਇੱਕ ਦਿਨ ਭਗਵਾਨ ਕ੍ਰਿਸ਼ਨ ਜੀ ਤੇ kubija ਦਾ ਮੇਲ ਹੋ ਗਿਆ। ਉਹ ਫੁੱਲ ਤੇ ਘਸਿਆ ਹੋਇਆ ਚੰਦਨ ਲੈ ਕੇ ਰਾਜੇ ਕੰਸ ਵੱਲ ਜਾ ਰਹੀ ਸੀ। ਉਸਨੇ ਜਿਉਂ ਹੀ ਸ਼੍ਰੀ ਕ੍ਰਿਸ਼ਨ ਜੀ ਦੇ ਦਰਸ਼ਨ ਕੀਤੇ ਤਾਂ ਮਾਨੋ ਉਸ ਦੇ ਪੈਰਾਂ ਨੂੰ ਜੰਜੀਰ ਵੱਜ ਗਏ। ਉਸ ਦੇ ਮੋਟੇ ਨਰਗਸ ਵਰਗੇ ਨੈਣ ਕੀਲੇ ਗਏ ਤੇ ਚੁੰਧਿਆਏ ਗਏ। ਉਸ ਦੇ ਹਿਰਦੇ ਵਿੱਚ ਇੱਕ ਮਿੱਠਾ ਕਾਂਬਾ ਆਇਆ। ਉਹ ਦੇਖਦੀ ਹੀ ਰਹੀ। ਉਸ ਨੇ ਇੱਕ ਫੁੱਲ ਮਾਲਾ ਸ਼੍ਰੀ ਕ੍ਰਿਸ਼ਨ ਦੇ ਗਲੇ ਵਿੱਚ ਪਾ ਦਿੱਤੇ ਤੇ ਨਾਲ ਹੀ ਚੰਦਨ ਦਾ ਟਿੱਕਾ ਲਾ ਦਿੱਤਾ। ਟਿੱਕਾ ਲਾਉਣ ਸਮੇਂ ਉਸ ਨੂੰ ਇਹ ਵੀ ਯਾਦ ਨਹੀਂ ਰਿਹਾ ਕਿ ਉਹ ਟਿੱਕਾ ਉਸ ਨੇ ਰਾਜਾ ਕੰਸ ਨੂੰ ਲਾਉਣਾ ਸੀ। ਜੇ ਰਾਜੇ ਕੰਸ ਨੂੰ ਪਤਾ ਲੱਗ ਗਿਆ ਤਾਂ ਉਹ ਇਸ ਨੂੰ ਮਰਵਾ ਦੇਵੇਗਾ। ਕੰਸ ਬੜਾ ਜ਼ਾਲਮ ਰਾਜਾ ਸੀ, ਪਰ ਪਿਆਰ ਵਿੱਚ ਖੀਵੀ ਹੋਈ ਮਾਲਣ ਨੂੰ ਖਿਆਲ ਹੀ ਨਾ ਰਿਹਾ। ਉਸ ਨੇ ਭਗਵਾਨ ਨੂੰ ਚੰਦਨ ਤੇ ਤਿਲਕ ਲਾ ਹੀ ਦਿੱਤਾ। ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਜਦੋਂ ਉਸ ਦਾ ਪਿਆਰ ਦੇਖਿਆ ਤਾਂ ਉਹ ਆਪ ਦਇਆ ਦੇ ਘਰ ਵਿੱਚ ਆ ਗਏ। ਉਹਨਾਂ ਨੇ ਮਾਲਣ ਵੱਲ ਨਿਗਾਹ ਭਰ ਕੇ ਤੱਕਿਆ। ਉਸ ਦੇ ਕੁੱਬ ਨੂੰ ਤੱਕ ਕੇ ਉਸ ਦੇ ਕੁੱਬ ਨੂੰ ਦੂਰ ਕਰਨ ਦਾ ਵਿਚਾਰ ਆਇਆ। ਆਪ ਵਿਸ਼ਨੂੰ ਅਵਤਾਰ ਮਹਾਕਾਲ ਸ਼ਕਤੀਆਂ ਦੇ ਮਾਲਕ ਸਨ। ਮਾਲਣ ਦੇ ਇੱਕ ਪੈਰ ਤੇ ਅੰਗੂਠਾ ਚਰਨ ਦਾ ਰੱਖ ਕੇ ਤੇ ਮੋਢੇ ਤੋਂ ਫੜ ਕੇ ਐਸਾ ਖਿੱਚਿਆ ਕਿ ਉਹ ਇੱਕਦਮ ਸਿੱਧੀ ਹੋ ਗਈ। ਉਸ ਦਾ ਕੁੱਬ ਦੂਰ ਹੋ ਗਿਆ। ਉਸੇ ਸਮੇਂ ਉਹ ਤਾਂ ਮਾਨੋ ਗਵਾਚ ਹੀ ਗਈ। ਸ਼੍ਰੀ ਕ੍ਰਿਸ਼ਨ ਜੀ ਦਾ ਜਸ ਕਰਦੇ ਹੋਏ ਗਾਉਣ ਲੱਗ ਪਈ, ਨੱਚਣ ਲੱਗੀ ਤੇ ਚਰਨਾਂ ਉੱਤੇ ਡਿੱਗ ਕੇ ਚਰਨ ਚੁੰਮ ਲਏ। ਪਿਆਰ ਰੂਪ ਹੋ ਕੇ ਉਸਨੇ ਹੱਥ ਜੋੜੇ ਤੇ ਬੇਨਤੀ ਕੀਤੀ, ਹੇ ਪ੍ਰਭੂ, ਦਾਸੀ ਨੂੰ ਆਪਣੇ ਚਰਨਾਂ ਵਿੱਚ ਰੱਖੋ, ਆਪ ਭਗਵਾਨ ਹੋ। ਮੈਂ ਆਖਦੀ ਹਾਂ, ਆਪ ਭਗਵਾਨ ਹੋ। ਹੇ ਮਾਲਣ, ਧੀਰਜ ਰੱਖ, ਸਮਾਂ ਆਏਗਾ ਤਾਂ ਤੇਰਾ ਪ੍ਰੇਮ ਪ੍ਰਵਾਨ ਹੋਏਗਾ। ਅਜੇ ਜਾ, ਕੰਸ ਨੂੰ ਤਿਲਕ ਲਾਉਣ ਚੱਲੀ ਸੀ, ਸਮਗਰੀ ਲੈ ਜਾ। ਇਹ ਆਖ ਕੇ ਭਗਵਾਨ ਅੱਗੇ ਚਲੇ ਗਏ। ਮਾਲਣ ਕੰਸ ਦਰਬਾਰ ਵਿੱਚ ਪੁੱਜੀ, ਪਰ ਉਸ ਦਾ ਮਨ ਤਾਂ ਭਗਵਾਨ ਦੇ ਚਰਨਾਂ ਵਿੱਚ ਹੀ ਸੀ। ਉਸ ਨੂੰ ਸਿੱਧੇ ਖਲੋਤੇ ਲਗਰ ਵਾਂਗ ਸੁੰਦਰ ਜਵਾਨ ਤੱਕ ਕੇ ਹਰ ਇੱਕ ਨੇ ਪੁੱਛਣਾ ਕੀਤੀ, ਪਰ ਉਸ ਨੇ ਭਗਵਾਨ ਦਾ ਪੂਰਾ ਪਤਾ ਨਾ ਦੱਸਿਆ। ਜਦੋਂ ਕੰਸ ਦੀ ਮੌਤ ਹੋ ਗਈ ਤੇ ਭਗਵਾਨ ਕ੍ਰਿਸ਼ਨ ਜੀ ਆਪ ਮਥੁਰਾ, ਗੋਕਲ ਤੇ ਬਿੰਦਰਾਬਨ ਦੇ ਰਾਜੇ ਬਣ ਗਏ, ਤਾਂ ਉਹਨਾਂ ਨੇ kubija ਨੂੰ ਤਾਰਿਆ, ਉਸ ਨੂੰ ਦਰਸ਼ਨ ਦਿੱਤੇ। ਇਹ ਹੈ kubija ਮਾਲਣ ਤੇ ਭਗਵਾਨ ਕ੍ਰਿਸ਼ਨ ਜੀ ਦੀ ਕਥਾ। ਸੋ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਸਿਰਫ ਇਤਨਾ ਹੈ ਕਿ ਗੁਰਬਾਣੀ ਵਿੱਚ kubija ਦਾ ਨਾਮ ਇਸ ਪ੍ਰਕਾਰ ਆਇਆ ਹੈ: kubja ਉਦਰੇ ਅੰਗੁਸ਼ਟ ਧਾਰ ਬਸੰਤ ਰਾਗ। kubija ਕੌਣ ਹੈ ਤੇ ਇਸ ਦਾ ਨਾਮ ਗੁਰਬਾਣੀ ਵਿੱਚ ਕਿਉਂ ਆਇਆ ਹੈ? ਇੱਕ ਕਾਰਨ ਇਹ ਵੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਹਨ ਕਿ ਖਾਲਸੇ ਨੇ ਹਰ ਧਰਮ ਦੇ ਗ੍ਰੰਥ ਤੇ ਕਿਤਾਬਾਂ ਵੀ ਪੜ੍ਹਨੀਆਂ ਹਨ, ਪਰ ਭਰੋਸਾ ਤੇ ਦ੍ਰਿੜ ਵਿਸ਼ਵਾਸ ਅਕਾਲ ਪੁਰਖ ਤੇ ਗੁਰਬਾਣੀ ਉੱਪਰ ਰੱਖਣਾ ਹੈ। ਸੋ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੀਡੀਓ ਵਿੱਚ ਇੱਥੋਂ ਤੱਕ ਸਾਡੇ ਨਾਲ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।